ਸ੍ਰੀ ਅਕਾਲ। ਇਹ ਆਪਾਂ ਅੱਜ ਆਏ ਹਾਂ ਕਿਲ੍ਹਾ ਗੋਬਿੰਦਗੜ੍ਹ, ਜਿਹੜਾ ਤੁਸੀਂ ਦ੍ਰਿਸ਼ ਵੇਖ ਰਹੇ ਹੋ ਆਪਣੇ ਲਾਈਵ ਦੇ ਵਿੱਚ। ਇਹ qila gobindgarh sahib Amritsar ਦੀ ਮੁਬਾਰਕ ਧਰਤੀ ਦੇ ਉੱਪਰ ਆ। ਅੰਮ੍ਰਿਤਸਰ ਦੇ ਵਿੱਚ ਇਹ ਸਥਾਨ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗੱਲ ਕਰਦਾ ਆ, ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਬਾਰੇ ਸਾਨੂੰ ਦੱਸਦਾ ਹੈ ਇਹ ਕਿਲ੍ਹਾ ਗੋਬਿੰਦਗੜ੍ਹ ਅੰਮ੍ਰਿਤਸਰ ਦੇ ਵਿੱਚ। ਤੇ ਅੱਜ ਸਾਡੇ ਕੋਲ ਟਾਈਮ ਸੀ ਤਾਂ ਅਸੀਂ ਸੋਚਿਆ ਕਿਉਂ ਨਾ ਹੋਵੇ ਇਸ ਕਿਲ੍ਹੇ ਦਾ ਬਾਖੂਬੀ ਆਨੰਦ ਮਾਣਿਆ ਜਾਵੇ, ਵੇਖਿਆ ਜਾਵੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਯਾਦ ਕੀਤਾ ਜਾਵੇ, ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਬਾਰੇ ਵੇਖਿਆ ਜਾਵੇ, ਇਹ ਕਿਲ੍ਹੇ ਦਾ ਸਿੱਖ ਇਤਿਹਾਸ ਨਾਲ ਕੀ ਸੰਬੰਧ ਸੀ, ਕਿਵੇਂ ਦਾ ਸੰਬੰਧ ਸੀ। ਤੁਸੀਂ ਵੇਖ ਸਕਦੇ ਹੋ ਕਿ ਇਹ ਕਿਲ੍ਹਾ ਬਹੁਤ ਹੀ ਪੁਰਾਣਾ ਆ ਤੇ ਇਸ ਕਿਲ੍ਹੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ, ਸਰਦਾਰ ਹਰੀ ਸਿੰਘ ਨਲੂਆ ਜੀ ਅਤੇ ਹੋਰ ਬਹੁਤ ਸਾਰੇ ਸਿੱਖ ਸਰਦਾਰ ਜਿਹੜੇ ਸੀ, ਇਹਨਾਂ ਕਿਲ੍ਹਿਆਂ ਦੇ ਵਿੱਚ ਆਉਂਦੇ ਜਾਂਦੇ ਰਹੇ। ਤੇ ਇਹ ਕਿਲ੍ਹਾ ਇੰਨਾ ਵਧੀਆ ਆ, ਇੰਨਾ ਵੱਡਾ ਆ ਕਿ ਬੜਾ ਹੀ ਆਨੰਦ ਆਇਆ ਇਸ ਕਿਲ੍ਹੇ ਦੇ ਵਿੱਚ ਆ ਕੇ। ਇੱਥੇ ਬਹੁਤ ਕੁਝ ਬੱਚਿਆਂ ਦੇ ਲਈ ਵੀ ਅੱਜ ਦੇ ਸਮੇਂ ਲਈ ਮਾਡਰਨ ਕਿਲ੍ਹੇ ਦੇ ਰੂਪ 'ਚ ਇਹਨਾਂ ਨੂੰ ਸਾਂਭਿਆ ਗਿਆ ਆ। ਇਹ ਕਿਲ੍ਹੇ ਦਾ ਤੁਸੀਂ ਦ੍ਰਿਸ਼ ਵੇਖ ਸਕਦੇ ਹੋ, ਮੈਂ ਜੋ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਤੇ ਮੈਨੂੰ ਬੜਾ ਵਧੀਆ ਲੱਗਿਆ ਇਸ ਕਿਲ੍ਹੇ ਵਿੱਚ ਆ ਕੇ ਆਪਣੇ ਪਰਿਵਾਰ ਦੇ ਨਾਲ। ਇਹ ਕਿਲ੍ਹੇ ਦੀਆਂ ਉਹ ਦੀਵਾਰਾਂ ਤੁਸੀਂ ਵੇਖ ਸਕਦੇ ਹੋ, ਬੜੀਆਂ ਵਿਸ਼ਾਲ ਤੇ ਬੜੀਆਂ ਮੋਟੀਆਂ-ਮੋਟੀਆਂ ਨੇ। ਕਰੀਬ ਕੋਈ ਤੁਸੀਂ ਅੰਦਾਜ਼ਾ ਆਪ ਹੀ ਵੇਖ ਲਓ ਕਿ ਕਿੰਨੀ ਮੋਟਾਈ ਹੋਏਗੀ ਆ ਕਿਲ੍ਹੇ ਦੀ। ਮੇਨ ਜਿਹੜੀ ਬਾਉਂਡਰੀ ਆ, ਉਹਨੂੰ ਤੁਸੀਂ ਵੇਖ ਸਕਦੇ ਹੋ। ਇਹ ਲਗਭਗ 8-9 ਫੁੱਟ ਚੌੜੀ ਆ, ਜਿਹਦੇ ਦੇ ਉੱਤੇ ਅੱਜ ਦੇ ਸਮੇਂ ਦੇ ਮੈਂ ਨਾ ਗੱਡੀਆਂ ਵੀ ਭੱਜ ਸਕਦੀਆਂ ਨੇ, ਇਹ ਏਡੀ ਚੌੜੀ ਆ। ਤੇ ਇਹ ਕਿਲ੍ਹੇ ਦਾ ਜਿਹੜੀ ਆ ਬਾਹਰੀ ਦੀਵਾਰ ਦਾ ਦ੍ਰਿਸ਼ ਹੈ ਜੋ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਵਾਂ। ਤੁਸੀਂ ਵੇਖ ਸਕਦੇ ਹੋ ਕਿਲ੍ਹਾ ਗੋਬਿੰਦਗੜ੍ਹ ਦਾ ਬਾਹਰੀ ਦ੍ਰਿਸ਼। ਇਹ ਜਦੋਂ ਵੀ ਤੁਸੀਂ, ਹਾਂ, ਆਹ ਗਾੜਲੇ ਪਾਸੇ ਵੀ ਤੁਸੀਂ ਕਿਲ੍ਹੇ ਦੀਆਂ ਵੇਖ ਸਕਦੇ ਹੋ। ਇਹ ਕਿਲ੍ਹੇ ਦੇ ਵੱਖ-ਵੱਖ ਦ੍ਰਿਸ਼ ਜਿਹੜੇ ਨੇ, ਉਹ ਤੁਸੀਂ ਆਨੰਦ ਨਾਲ ਮਾਣ ਸਕਦੇ ਹੋ ਜੇ ਤੁਹਾਡਾ ਵਿਚਾਰ ਹੋਵੇ ਤਾਂ। ਜਾਂ ਤੁਸੀਂ, ਹੋ ਸਕਦਾ ਤੁਸੀਂ ਵੀ ਇਹਨਾਂ ਕਿਲ੍ਹੇ 'ਚ ਆ ਕੇ ਵੇਖਿਆ ਹੋਵੇ, ਆਪਣੀ ਫੈਮਿਲੀ ਨਾਲ ਆਏ ਹੋ ਤੇ ਇਸ ਕਿਲ੍ਹੇ ਦਾ ਪੂਰੇ ਦਾ ਪੂਰਾ ਆਨੰਦ ਵੀ ਮਾਣਿਆ ਹੋਵੇ। ਅਸੀਂ ਇਹ ਕਿਲ੍ਹੇ ਦੇ ਉੱਪਰਲੀ ਸਾਈਡ ਤੇ ਹਾਂ, ਜਿੱਥੇ ਕਿਲ੍ਹੇ ਨੂੰ ਆਪਾਂ ਦੂਰੋਂ ਤੱਕ ਵੇਖ ਸਕਦੇ ਹਾਂ ਅਲੱਗ-ਅਲੱਗ ਜਗ੍ਹਾ ਤੇ। ਤੇ ਇਸ ਕਿਲ੍ਹਾ ਜਿਹੜਾ ਆ, ਜਦੋਂ ਤੁਸੀਂ ਇਸ ਕਿਲ੍ਹੇ ਵਿੱਚ ਆਓਗੇ ਨਾ ਜੀ, ਇਹਦੀ ਕੋਈ ਜਿਹੜੀ ਦਾਖਲਾ ਫੀਸ ਆ, ਉਹ ਕੋਈ 300 ਰੁਪਈਆ ਪਰਸਨ ਆ, 300 ਰੁਪਈਆ ਐਂਟਰੀ ਫੀਸ ਆ। ਉਹ ਤੁਸੀਂ ਦੇ ਕੇ ਤੇ ਕਿਲ੍ਹੇ ਦੇ ਵਿੱਚ ਆ ਸਕਦੇ ਹੋ, ਜਿੰਨੇ ਵੀ ਤੁਸੀਂ ਪਰਿਵਾਰਕ ਮੈਂਬਰ ਆਉਣਾ ਚਾਹੁੰਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਕਾਫੀ ਕੁਝ ਚੀਜ਼ਾਂ ਵੇਖਣ ਵਾਲੀਆਂ ਨੇ। ਹੁਣ ਇਹ ਕਿਲ੍ਹਾ ਹੈ ਕਿੱਥੇ ਆ? ਕਿਲ੍ਹਾ ਗੋਬਿੰਦਗੜ੍ਹ ਜਿੱਥੇ ਇੱਕ ਪੁਰਾਤਨ ਪੁਰਾਣਾ ਪੰਜਾਬ ਰੋਡਵੇਜ਼ ਬੱਸ ਦਾ ਡਿਪੂ ਹੁੰਦਾ ਸੀ, ਪੰਜਾਬ ਰੋਡਵੇਜ਼ ਬੱਸ ਦਾ ਡਿਪੂ ਆ, ਉਹਦੇ ਪਾਸੇ ਤੁਸੀਂ ਆ ਸਕਦੇ ਹੋ ਜਾਂ ਲਾਹੌਰੀ ਗੇਟ ਵਾਲੀ ਸਾਈਡ ਨੂੰ ਆ ਸਕਦੇ ਹੋ। ਤੁਸੀਂ ਉੱਥੋਂ ਵੀ ਕਿਸੇ ਨੂੰ ਪੁੱਛ ਸਕਦੇ ਹੋ ਕਿ ਕਿਲ੍ਹਾ ਗੋਬਿੰਦਗੜ੍ਹ ਕਿੱਥੇ ਆ। ਤੇ ਇਸ ਵੇਲੇ ਸ਼ਾਮਾਂ ਦਾ ਟਾਈਮ ਆ ਤਾਂ ਅਸੀਂ ਆਪਣੇ ਪਰਿਵਾਰ ਦੇ ਨਾਲ ਇਸ ਕਿਲ੍ਹੇ ਨੂੰ ਬੜੇ ਆਨੰਦ ਨਾਲ ਵੇਖ ਰਹੇ ਹਾਂ, ਮਾਣ ਰਹੇ ਹਾਂ। ਤੇ ਕਵਲਜੀਤ ਵੀ ਬੜੇ ਆਰਾਮ ਦੇ ਨਾਲ ਕਿਲ੍ਹੇ ਨੂੰ ਵੇਖ ਕੇ ਥੱਕ ਗਈ ਆ, ਬੈਠ ਗਈ ਹੁਣ। ਅਨਮੋਲਜੀਤ ਸਿੰਘ ਭੰਗੜੇ ਪਾ ਰਿਹਾ, ਅਨਮੋਲਦੀਪ ਵੀ ਬੜੀ ਖੁਸ਼ ਆ। ਇਹ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਕਿ ਤੁਸੀਂ ਮੇਰਾ ਪਰਿਵਾਰ ਹੋ ਤੇ ਪਰਿਵਾਰ ਦੇ ਨਾਲ ਤੁਹਾਡੇ ਬਿਨਾਂ ਫਿਰ ਥੋੜ੍ਹਾ ਅਧੂਰਾਪਨ ਜਿਹਾ ਲੱਗਦਾ ਸੀ। ਇਹ ਕਿਲ੍ਹੇ ਦਾ ਤੁਸੀਂ ਇਹ ਦ੍ਰਿਸ਼ ਵੇਖੋ, ਇਹ ਵੱਡੀਆਂ ਵੱਡੀਆਂ ਦੀਵਾਰਾਂ, ਇਹ ਵੱਡੇ ਵੱਡੇ ਸਥਾਨ ਜਿਹੜੇ ਵੇਖਣ ਯੋਗ ਨੇ। ਕਿਲ੍ਹਾ ਬਹੁਤ ਵੱਡਾ ਆ, ਲਗਭਗ ਇਹਨੂੰ 43 ਏਕੜ ਜ਼ਮੀਨ ਵਿੱਚ ਇਹ ਕਿਲ੍ਹਾ ਆ, 43 ਏਕੜ, 43 ਏਕੜ ਜ਼ਮੀਨ 'ਚ। ਤੇ ਇਹ ਨਾਨਕਸ਼ਾਹੀ ਇੱਟ ਦੇ ਨਾਲ ਹੀ ਸਾਰਾ ਬਣਿਆ ਹੋਇਆ ਆ। ਤੇ ਇਹਨੂੰ ਆਪਾਂ ਇੱਥੇ ਇੱਕ ਤੁਸੀਂ ਊਠ ਦਾ ਵੀ ਮਾਣ ਸਕਦੇ ਹੋ ਆਨੰਦ, ਇੱਕ ਊਠ ਦੇ ਉੱਪਰ ਵੀ ਸਵਾਰੀ ਕੀਤੀ ਜਾ ਰਹੀ ਆ। ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਮਨੋਰੰਜਨ ਦਾ ਵੀ ਪੂਰਾ ਪ੍ਰਬੰਧ ਇੱਥੇ। ਮੈਂ ਸਮਝਦਾ ਕਿ ਬੱਚਿਆਂ ਨੂੰ ਇਹੋ ਜਿਹੇ ਸਥਾਨਾਂ ਤੇ ਲਿਆਉਣਾ ਚਾਹੀਦਾ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਇਹਨਾਂ ਚੀਜ਼ਾਂ ਤੋਂ ਬਹੁਤ ਕੁਝ ਸਿੱਖ ਸਕਦੇ ਨੇ। ਤੇ ਕੋਈ ਜ਼ਿਆਦਾ ਵੀ ਪੈਸੇ ਨਹੀਂ ਹੈਗੇ। ਜਦੋਂ ਤੁਸੀਂ ਇਹਦੇ ਵਿੱਚ ਕਾਫੀ 7D ਤੇ ਚੱਲਦੇ ਨੇ, ਸ਼ੋਅ ਵੀ ਚੱਲਦੇ ਨੇ, ਉਹ ਸ਼ੋਅ ਦੇ ਵਿੱਚੋਂ ਸਾਨੂੰ ਬੜੀ ਚੰਗੀ ਜਾਣਕਾਰੀ ਜਿਹੜੀ ਆਪਣੇ ਬੱਚਿਆਂ ਦੇ ਲਈ ਪ੍ਰਾਪਤ ਹੁੰਦੀ ਹੈ। ਸਾਡੇ ਬੱਚੇ ਬਹੁਤ ਖੁਸ਼ ਹੁੰਦੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਇਹ ਜਿਹੜਾ ਅੰਮ੍ਰਿਤਸਰ ਸੀ, ਇਹ ਪਹਿਲਾਂ ਭੰਗੀ ਮਿਸਲ ਦੇ ਅੰਡਰ 'ਚ ਸੀ। ਭੰਗੀਆਂ ਦੀ ਇੱਥੇ ਮਿਸਲ ਹੋਇਆ ਕਰਦੀ ਸੀ ਤੇ ਉਹਨੂੰ ਮਹਾਰਾਜਾ ਰਣਜੀਤ ਸਿੰਘ ਜੀ ਹੁਣਾਂ ਨੇ ਹੀ ਜਿੱਤਿਆ ਸੀ। ਭੰਗੀ ਮਿਸਲ ਕਾਫੀ ਦੂਰ ਤੱਕ ਸੀ। ਸਾਡਾ ਬਲਾਕ ਤਰਸਿੱਕਾ, ਮੇਰਾ ਪਿੰਡ ਦਾ ਨਾਂ ਤਰਸਿੱਕਾ ਆ, ਉਹ ਵੀ ਭੰਗੀ ਮਿਸਲ ਦੇ ਵਿੱਚ ਹੀ ਆਉਂਦਾ ਸੀ। ਤੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਰਾਜ ਜਿਹੜਾ ਨਾ, ਕਿਲ੍ਹਾ ਐਵੇਂ ਲੱਗਦਾ ਜਿਵੇਂ ਅੱਜ ਵੀ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਬੈਠੇ ਹੋਈਏ, ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਹੀ ਵਿਰਾਸਤ ਦੇ ਨਾਲ ਬਿਲਕੁਲ ਨੇੜੇ ਤੇੜੇ ਹੋਈਏ। ਆਪਾਂ ਅੱਗੇ ਚੱਲਦੇ ਹਾਂ। ਆਹ ਕਿੰਨਾ ਸੋਹਣਾ ਗੁਰਦੁਆਰਾ ਵਿੱਚ, ਹੋ ਸਕਦਾ ਇਸ ਥਾਂ ਦੀ ਪਹਿਲਾਂ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੋਵੇਗਾ। ਤੁਸੀਂ ਦ੍ਰਿਸ਼ ਬੜੇ ਆਰਾਮ ਨਾਲ ਵੇਖ ਸਕਦੇ ਹੋ ਕਿ ਇੱਕ ਗੁਰਦੁਆਰੇ ਦੇ ਰੂਪੀ ਦੇ ਵਿੱਚ ਇਹਨੂੰ ਦਿਖਾਇਆ ਗਿਆ ਆ। ਆਪਾਂ ਹੋਰ ਵੀ ਬਹੁਤ ਸੋਹਣੀਆਂ ਚੀਜ਼ਾਂ ਆ ਜਿਹੜੀਆਂ ਵੇਖਣ ਵਾਲੀਆਂ ਨੇ, ਥੋੜ੍ਹੇ ਟਾਈਮ 'ਚ ਆਪਾਂ ਇਹਨੂੰ ਫਿਨਿਸ਼ ਕਰ ਦੇਵਾਂਗੇ। ਇਹ ਆਪਾਂ ਉਧਰ ਵੱਧ ਰਹੇ। ਤੇ ਇਹ ਅੰਮ੍ਰਿਤਸਰ ਦੇ ਵਿੱਚ ਜਦੋਂ ਆਪਾਂ ਆਮ ਤੌਰ ਤੇ ਵੀ ਕਈ ਪਿਕਨਿਕ ਸਪੋਟ ਤੇ ਜਾਂਦੇ ਹਾਂ, ਅਲੱਗ-ਅਲੱਗ ਜਗ੍ਹਾ ਵੇਖਦੇ ਹਾਂ, ਆਪਣੇ ਬੱਚਿਆਂ ਨਾਲ ਜਾਂਦੇ ਹਾਂ, ਤੇ ਜੇ ਅਸੀਂ ਪਿਕਨਿਕ ਸਪੋਟ ਦੀ ਥਾਂ ਤੇ ਇਸ ਸਥਾਨ ਤੇ ਆਉਣ ਦੀ ਤਰਜੀਹ ਦਈਏ ਤਾਂ ਕਿੰਨਾ ਚੰਗਾ ਹੋਵੇਗਾ। ਸਾਡੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਇੱਕ ਚੰਗੇ ਸੰਸਕਾਰ ਪੈਦਾ ਹੋਣਗੇ, ਚੰਗੀਆਂ ਗੱਲਾਂ ਪੈਦਾ ਹੋਣਗੀਆਂ ਕਿ ਸਾਡੇ ਪੇਰੈਂਟਸ ਜਿਹੜੇ ਨੇ, ਮੈਂ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਆਓ, ਮੈਂ ਕੰਪੈਲ ਨਹੀਂ ਕਰ ਰਿਹਾ ਕਿਸੇ ਨੂੰ, ਭੈਣ ਭਰਾ ਨੂੰ। ਮੇਰਾ ਕਹਿਣ ਤੋਂ ਭਾਵ ਕਿਤੇ ਵੀ ਕੋਈ ਜਾ ਸਕਦਾ ਆ। ਮੇਰੀ ਇਹਦੇ ਨਾਲ ਕੋਈ, ਮੈਂ ਕੋਈ ਐਡ ਕਰਨ ਨਹੀਂ ਆਇਆ, ਮੈਂ ਆਪਣੇ ਸਿਰਫ ਮਹਾਰਾਜਾ ਰਣਜੀਤ ਸਿੰਘ ਜੀ ਦੀ ਗੱਲ ਕਰਨ ਆਇਆ। ਆਹ ਦੇਖੋ ਤੁਸੀਂ ਕਿੰਨਾ ਵਧੀਆ ਨਾ, ਕਿੰਨੀ ਸੋਹਣੀ ਲੋਕੇਸ਼ਨ ਆ। ਇਸ ਵੇਲੇ ਸ਼ਾਮਾਂ ਪਈਆਂ ਨੇ ਤੇ ਕਿੰਨਾ ਪਿਆਰਾ ਦ੍ਰਿਸ਼, ਹਵਾ ਵਗ ਰਹੀ ਆ, ਮਿੱਠੀ ਮਿੱਠੀ ਹਵਾ। ਇੱਥੋਂ ਐਵੇਂ ਲੱਗਦਾ ਜਿਵੇਂ ਏਸੀ ਚੱਲ ਰਿਹਾ ਹੋਵੇ, ਆਪਾਂ ਏਸੀ ਦੇ ਵਿੱਚ ਬੈਠੇ ਹੋਈਏ। ਬੇਸ਼ੱਕ ਇਹ ਮਹੀਨਾ ਜੂਨ ਦਾ ਆ, ਲੇਕਿਨ ਇਹ ਠੰਡਕ ਬਹੁਤ ਮਹਿਸੂਸ ਹੋ ਰਹੀ ਆ। ਇਹਦੇ ਤਰੀਕੇ ਨਾਲ ਬਣਾਵਟ ਇੰਨੇ ਸੋਹਣੇ ਤਰੀਕੇ ਨਾਲ ਬਣਿਆ ਹੋਇਆ। ਇੱਥੇ ਕੁਝ ਅਲੱਗ-ਅਲੱਗ ਜਿਹੜੇ ਨੇ, ਇਹ ਸਾਰਾ ਰੈਂਟ ਦੇ ਉੱਪਰ ਆ। ਸਾਰਾ ਦ੍ਰਿਸ਼ ਤੁਸੀਂ ਵੇਖ ਸਕਦੇ ਹੋ ਦੂਰ ਤੱਕ, ਇਹ ਸਾਰਾ ਰੈਂਟ ਦੇ ਉੱਪਰ ਵਾ।
ਹੋ ਕਿ ਜਿਹੜੇ ਬੁੱਤ ਬਣੇ ਹੋਏ ਵੀ ਦੇਖ ਸਕਦੇ ਹੋ, ਘੋੜਿਆਂ ਦੇ ਬੁੱਤ, ਇੱਥੇ ਤੋਪਾਂ ਨੇ, ਹੋਰ ਵੀ ਬਹੁਤ ਕੁਝ ਚੀਜ਼ਾਂ ਨੇ ਜਿਹੜੀਆਂ ਆਪਾਂ ਅੱਗੇ ਜਾ ਕੇ ਵੇਖਾਂਗੇ, ਬੜੇ ਆਨੰਦ ਵਾਲੀਆਂ ਨੇ। ਸਾਹਮਣੇ ਗੋਬਿੰਦਗੜ੍ਹ ਆਰਟ ਗੈਲਰੀ ਜਿਹੜੀ ਆ, ਉਹ ਵੀ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਆਪਾਂ ਉੱਧਰ ਵੀ ਜਾ ਰਹੇ ਹਾਂ ਤੇ ਛੇਤੀ ਆਪਾਂ ਬਸ ਇਹਨੂੰ ਸਮਾਪਤ ਕਰ ਦੇਵਾਂਗੇ। ਮੈਂ ਸਮਝਦਾ ਕਿ ਸਾਡੇ ਸਿੱਖ ਸਮਾਜ 'ਚ ਬਹੁਤ ਕੁਛ ਆ। ਆਹ ਪਹਿਲਾ ਕਿਲ੍ਹਾ ਆ ਜਿਹੜਾ ਸਿੱਖਾਂ ਨੇ ਸਾਂਭਿਆ ਪਿਆ ਅਜੇ ਤੱਕ। ਤੇ ਬਾਕੀ ਤੇ ਤੁਹਾਨੂੰ ਪਤਾ ਹੀ ਆ ਕਿ ਸਾਰੇ ਕਿਲ੍ਹੇ ਜਿਹੜੇ ਆ ਢਾਹ ਢੂਹ ਦਿੱਤੇ, ਅੰਗਰੇਜ਼ਾਂ ਨੇ ਢਾਹ ਤੇ, ਕੁਛ ਹੋਰ ਲੋਕਾਂ ਨੇ ਢਾਹ ਦਿੱਤੇ। ਤੇ ਆਓ ਅੰਦਰ ਜਾ ਕੇ ਆਪਾਂ ਨਾ ਇੱਕ ਬੜਾ ਹੀ ਵਧੀਆ ਚੀਜ਼ ਵੇਖਣ ਦੀ ਕੋਸ਼ਿਸ਼ ਕਰਦੇ ਹਾਂ ਆਰਟ ਗੈਲਰੀ ਦੀ। ਤੇ ਇਹ ਕੰਧਾਂ, ਇਹ ਦ੍ਰਿਸ਼ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ, ਮੈਂ ਦੁਬਾਰਾ ਆਪਣੀ ਗੱਲ ਕਰ ਦੇਵਾਂ ਕਿ ਇਹ ਅੰਮ੍ਰਿਤਸਰ ਦੇ ਵਿੱਚ ਆ ਕਿਲ੍ਹਾ। ਤੇ ਤੁਹਾਡੇ ਵਿੱਚੋਂ ਹੋ ਸਕਦਾ ਬਹੁਤ ਸਾਰੇ ਭੈਣ ਭਰਾ ਪਹਿਲਾਂ ਵੀ ਆਏ ਹੋਣ। ਇਹ ਤੁਸੀਂ ਕੰਧਾਂ ਵੇਖੋ ਕਿੱਡੀਆਂ ਦ੍ਰਿਸ਼ ਬੜੇ ਆਰਾਮ ਨਹੀਂ ਸਾਰਾ ਪਿਆ। ਇਹ ਅੱਜ ਤੇ ਆਰਟ ਗੈਲਰੀ ਬਣੀ, ਪਹਿਲਾਂ ਹੋ ਸਕਦਾ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਪਰਿਵਾਰ ਰਹਿੰਦਾ ਹੋਵੇ, ਸਰਦਾਰ ਹਰੀ ਸਿੰਘ ਨਲੂਆ ਜੀ ਰਹਿੰਦੇ ਹੋਣ ਜਾਂ ਹੋਰ ਕਈ ਜਾਣੇ। ਆਪਾਂ ਅੰਦਰ ਜਾ ਕੇ ਦੇਖਦੇ ਹਾਂ, ਉੱਧਰ ਨੂੰ ਆਪਾਂ ਜਾ ਰਹੇ ਹਾਂ। ਇੱਥੇ ਬਹੁਤ ਹੀ ਵਧੀਆ ਦ੍ਰਿਸ਼ ਵੇਖਣ ਯੋਗ ਆ, ਪਗੜੀਆਂ ਦਾ ਵਿਖਾਲਾ। ਹਾਂ, ਸਾਹਮਣੇ ਕਿੰਨਾ ਪਿਆਰਾ ਦ੍ਰਿਸ਼ ਬਣਿਆ ਹੋਇਆ। ਖਾਲਸਾ ਜੀ ਨੇ ਕੌਮੀ ਖਾਲਸਾਈ ਨੀਲੇ ਰੰਗ ਦੀ ਦਸਤਾਰ, ਡਰੈਸ ਕੋਡ ਪਾਇਆ ਹੋਇਆ। ਤੇ ਇਧਰਲੇ ਪਾਸੇ ਵੀ ਕਿੰਨੇ ਜਾਣੇ ਜਿਹੜੇ ਦ੍ਰਿਸ਼ ਨੇ ਆਪਾਂ ਨੂੰ ਵੇਖਣ ਨੂੰ ਮਿਲਦੇ ਪਏ ਨੇ। ਕਿੰਨੇ ਪਿਆਰੇ ਦ੍ਰਿਸ਼ ਨੇ ਤੇ ਕਿੱਡੇ ਵਧੀਆ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਬੜੇ ਨੇੜਿਓਂ ਦ੍ਰਿਸ਼ ਨੂੰ ਵੇਖ ਸਕਦੇ ਹਾਂ। ਐਸ ਘੱਟ ਵਾ। ਤੇ ਇੱਥੇ ਵੇਖੋ ਤੁਸੀਂ ਅਲੱਗ-ਅਲੱਗ ਚਿੱਤਰ ਜਿਹੜੇ ਨੇ ਬੜੇ ਆਰਾਮ ਨਾਲ ਤੁਸੀਂ ਸਾਰੇ ਵੇਖ ਸਕਦੇ ਹੋ। ਕਾਲੀ ਪੱਗ ਜਿਹੜੀ ਇਹ ਖਾਲਸਿਆਂ ਦੀ ਪੱਗ, ਵੇਖੋ ਕਿੰਨਾ ਪਿਆਰਾ ਦ੍ਰਿਸ਼ ਹੈ ਨਾ, ਕਿੰਨਾ ਸੋਹਣਾ ਲੱਗਦਾ ਪਿਆ। ਖਾਲਸੇ ਦਾ ਕੌਮੀ ਨੀਲਾ ਰੰਗ ਤੇ ਕਿੰਨਾ ਵਧੀਆ ਵਧੀਆ ਸਾਰਾ ਕੁਛ ਹੀ ਕਿੰਨਾ ਪਿਆਰਾ ਹੈ। ਇਹ ਕਿਲ੍ਹਾ ਗੋਬਿੰਦਗੜ੍ਹ ਦੇ ਵਿੱਚ ਆ। ਇੱਥੇ ਤੁਸੀਂ ਆ ਕੇ ਵੇਖ ਸਕਦੇ ਹੋ ਬੜੇ ਆਰਾਮ ਦੇ ਨਾਲ। ਕਿੰਨੇ ਸੋਹਣੇ ਦ੍ਰਿਸ਼ ਨੇ। ਐਵੇਂ ਲੱਗਦਾ ਜਿਵੇਂ ਪਰਿਵਾਰਕ ਮੈਂਬਰ ਜਾਂ ਚਿੱਤਰ ਜਿਹੜੇ, ਇਹ ਦ੍ਰਿਸ਼ ਜਿਹੜੇ ਨੇ ਬਹੁਤ ਜਿਹਾ। ਸਰਦਾਰ ਸਿੰਘ, ਤੁਸੀਂ ਸਰਦਾਰ ਦੇ ਲਾਗੇ ਹੋ? ਹਾਂ, ਇਹਦੇ ਲਾਗੇ ਹੋਣਾ, ਦਸਤਾਰ ਵਾਲੇ ਦੇ। ਅਨਮੋਲਜੀਤ ਸਿੰਘ ਦਾ ਮੈਂ ਦਸਤਾਰ ਵਾਲੇ ਵੀਰ ਦੇ ਲਾਗੇ ਹੋਵਾਂਗਾ। ਤੇ ਕਿੱਡਾ ਸੋਹਣਾ ਸਾਰਾ ਦ੍ਰਿਸ਼ ਹੈ ਇਹ। ਆਪਾਂ ਆਪਣੇ, ਸਾਡੇ ਬੱਚੇ ਜਦੋਂ ਵੇਖਣਗੇ, ਸਮਝਣਗੇ, ਤਾਂ ਉਹਨਾਂ ਨੂੰ ਇਹ ਚੰਗਾ ਹੀ ਲੱਗੂਗਾ, ਸਾਡੇ ਬੱਚਿਆਂ ਨੂੰ ਵਧੀਆ ਲੱਗੇਗਾ। ਮੈਂ ਸਮਝਦਾ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਪ੍ਰਤੀ ਆਪਣੇ ਬੱਚਿਆਂ ਨੂੰ ਜ਼ਰੂਰ ਜਾਗਰੂਕ ਕਰਨਾ ਚਾਹੀਦਾ ਆ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।